1 ਜੂਨ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਚੋਣ ਪ੍ਰਚਾਰ ਲਗਾਤਾਰ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਉਮੀਦਵਾਰਾਂ ਦੇ ਲਈ ਜ਼ੋਰਦਾਰ ਪ੍ਰਚਾਰ ਕੀਤਾ ਜਾ ਰਿਹਾ ਪ੍ਰਚਾਰ ਜਾ ਰਿਹਾ ਹੈ ਇਸੇ ਘੜੀ ਦੇ ਵਿੱਚ ਸੀਐਮ ਮਾਨ ਨੇ ਫਿਰੋਜ਼ਪੁਰ ਚ ਆਮ ਆਦਮੀ ਪਾਰਟੀ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਲਈ ਰੋਡ ਸ਼ੋਅ ਕੀਤਾ ਰੋਡ ਸ਼ੋਅ ਦੌਰਾਨ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਫਿਰ ਤੋਂ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਜੀ ਹਾਂ ਸੀਐਮ ਮਾਨ ਨੇ ਸੁਖਬੀਰ ਬਾਦਲ ਤੇ ਤੰਜ ਕੱਸੇ ਨੇ ਫਿਰੋਜ਼ਪੁਰ ਤੋਂ ਭੱਜ ਜਾਣ ਦੀਆਂ ਗੱਲਾਂ ਵੀ ਕਹੀਆਂ ਉਹਨਾਂ ਨੇ ਕਿਹਾ ਕਿ ਇਸ ਲਈ ਭੱਜ ਗਏ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਣੀ ਹੈ ਇਸ ਲਈ ਉਹ ਚੋਣ ਮੈਦ ਇਸ ਦੇ ਨਾਲ ਸੀਐਮਐ ਨੇ ਦਾਅਵਾ ਕੀਤਾ ਕਿ ਹਰ ਸਿਮਰਤ ਕੌਰ ਬਾਦਲ ਵੀ ਬਠਿੰਡਾ ਤੋਂ ਹਾਰ ਜਾਣਗੇ ਤੇ 4 ਜੂਨ ਨੂੰ ਪੰਜਾਬ ਦੀ ਸਿਆਸਤ ਚ ਬਾਦਲ ਪਰਿਵਾਰ ਦਾ ਅੰਤ ਹੋਣ ਜਾ ਰਿਹਾ ਹੈ ਕੀ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ ਤਰੀਕ ਨੂੰ ਅਖਤੇ ਪਲਟਣ ਨੂੰ ਤਿਆਰ ਸੁਖਵੀਰ ਵਾਲਾ ਤਾਂ ਪੱਜ ਗਿਆ ਗੱਲਾਂ ਇੱਥੋਂ ਨਹੀਂ ਪੱਜਿਆ ਮਾਂਜਾ ਬਠਿੰਡੇ ਤੋਂ ਵੀ ਗਿਆ ਦੇਖਿਓ ਤੁਸੀਂ ਸਰ ਲਾਰੇ ਨਾ ਹੀ ਗਿਆ ਵੀਰੋ ਮੈਂ ਬਾੜ ਰੇ ਰੇ ਦੀ ਬਹੁਤ ਮੁਸ਼ਕਲਾਂ ਜਾਣਦਾ ਮੈਂ ਪਾਰਲੀਮੈਂਟ 'ਚ ਬੋਲਦਾ ਵੀ ਨਹੀਂ ਹਾਂ ਜਦੋਂ ਮੈਂ ਕਲਾਕਾਰ ਸੀ ਮੈਂ ਉਦੋਂ ਵੀ ਉੱਧਰ ਦੋਨਾਂ ਨਾਨਕਾ ਚੰਗੜ ਪੈਣੀ ਮਹਾਤਮ ਨਗਰ ਤੇਜਾ ਰੇਲਾ ਉਹਨਾਂ ਪਿੰਡਾਂ 'ਚ ਪਾਣੀ ਦੀ ਸਮੱਸਿਆ ਉੱਥੇ ਆਉਂਦਾ ਰਿਆ ਨਲਕੇ ਲਵਾਉਂਦਾ ਰਿਆਂ ਮੈਂ ਉਹਦੋਂ ਮੈਂ ਹਜੇ ਰਾਜਨੀਤੀ 'ਚ ਵੀ ਨਹੀਂ ਆਇਆ ਸੀ ਸੁਵੀਰੋ ਇਹ ਫਰੋਜਪੁਰ ਦਾ ਏਰੀਆ ਆ ਨਾਲ ਸਾਹਮਣੇ ਤਾਰ ਤਾਰ ਦੇ ਪਰਲੇ ਪਾਸੇ ਆਪਣੇ ਖੇਤ ਨੇ ਉਹਨਾਂ ਦਾ ਜੋ ਸਮੱਸਿਆ ਮੈਨੂੰ ਸਾਰੀ ਪਤਾ ਹੈ ਉਹ ਸੈਂਟਰ ਤੋਂ ਹੱਲ ਹੋਊਗੀ ਸੈਂਟਰ ਤੋਂ ਤਾਂ ਹੱਲ ਹੋਊਗੀ ਜੇ ਤੁਸੀਂ ਸਾਨੂੰ ਇੱਥੋਂ ਐਮਪੀ ਦਿਓਗੇ ਜਿਹੜਾ ਕਿ ਸੈਂਟਰ ਨਾਲ ਗੱਲ ਕਰੇ ਬਰਾੜ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਆ ਐਮਐਲਏ ਰਹੇ ਆ ਬੋਲਣਾ ਵੀ ਆਉਂਦਾ ਅਸਰ ਤੋਂ ਕੰਮ ਵੀ ਲੈਣਾ ਆਉਂਦਾ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ

ਆਮਨ ਨੂੰ ਚਾਵੇ ਨਾ ਮੋਟ ਕੋਈ ਥਾਵੇ ਨਾ ਉੱਡੇ ਮੱਖੀ ਦਾ ਪਿੰਡੇ ਤੋਂ ਸੌ ਲੱਗੇ ਸੀਤ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਕੋਰਾ ਨੂੰ ਕੋਈ ਥੇਲ ਨਹੀਂ ਬਿਜਲੀ ਦਾ ਕੋਈ ਬਿਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਹ ਤਾਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਭ ਜੀ ਨੇ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਂਜੇਸ ਵਾਲੇ ਨੇ ਮੋਟੀ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜਵੇਂ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜਵੇਂ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਭੁੱਖੜਵੇਂ Subscribe to One India channel and never miss an update.